ਅੰਮ੍ਰਿਤਸਰ ਦੇ ਹਲਕਾ ਜੰਡਿਆਲਾ ਗੁਰੂ ਦੇ ਦੋ ਨੰਬਰ ਵਾਰਡ ਤੋਂ ਅਕਾਲੀ ਕੌਂਸਲਰ ਦੇ ਸ਼ਰੇਆਮ ਦਿਨ ਦਿਹਾੜੇ ਮਾਰੀਆਂ ਗੋਲੀਆਂ। ਅੰਮ੍ਰਿਤਸਰ ਦੇ ਇਤਿਹਾਸਿਕ ਨਗਰ ਛੇਹਰਟਾ ਦੇ ਵਿੱਚ ਦਿਨ ਦਿਹਾੜੇ ਵਾਪਰੀ ਘਟਨਾ। ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਹਮਲਾਵਰਾਂ ਨੇ ਤਾਬੜਤੋੜ ਚਲਾਈਆਂ ਗੋਲੀਆਂ। ਕੌਂਸਲਰ ਦੇ ਤਿੰਨ ਤੋਂ ਚਾਰ ਗੋਲੀਆਂ ਵੱਜੀਆਂ, ਹਸਪਤਾਲ ਪਹੁੰਚ ਕੇ ਹੋਈ ਕੌਂਸਲਰ ਦੀ ਮੌਤ। ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸਨ ਦੋ ਹਮਲਾਵਰ, ਇੱਕ ਨੇ ਮੋਟਰਸਾਈਕਲ ਰੱਖਿਆ ਸਟਾਰਟ ਤੇ ਦੂਸਰੇ ਨੇ ਚਲਾਈਆਂ ਤਾਬੜਤੋੜ ਗੋਲੀਆਂ। ਹਰਜਿੰਦਰ ਸਿੰਘ ਬਾਹਮਣ ਦੱਸਿਆ ਜਾ ਰਿਹਾ ਹੈ ਕੌਂਸਲਰ ਦਾ ਨਾਮ। ਪਹਿਲਾਂ ਵੀ ਹਰਜਿੰਦਰ ਸਿੰਘ ਬਾਹਮਣ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ ਸਨ। ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਬਾਰਾਂ ਤੇ ਤੇਰਾਂ ਮਈ ਦੀ ਦਰਮਿਆਨੀ ਰਾਤ
ਇਹ ਛਾੜਾ ਸਾਹਿਬ ਦੀ ਬੈਕ ਸਾਈਡ ਹੈ ਜੀ ਇੱਥੇ ਕੁਛ
ਤੇ ਸਰ, ਕੁਝ ਪਤਾ ਲੱਗਾ ਕੌਣ ਸੀਗਾ ਜੀ?
ਨੂੰ ਵੀ ਹਰਜਿੰਦਰ ਸਿੰਘ ਬਾਹਮਣ ਕੌਂਸਲਰ ਦੇ ਘਰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ
ਨਹੀਂ ਅ, ਪਤਾ ਲੱਗਾ ਜੀ ਕੋਈ ਜੰਡਿਆਲੇ ਤੋਂ ਹੀ ਬੰਦਾ, ਆਪਾਂ ਚੈੱਕ ਕਰ ਰਹੇ ਤੇ ਮੈਨੂੰ ਹਸਪੀਟਲ ਚੈੱਕ ਕਰ ਲਓ।
ਤਕਰੀਬਨ ਕਿੰਨੀਆਂ ਕੁ ਗੋਲੀਆਂ ਸਰ ਚੱਲੀਆਂ ਨੇ ਜੀ?
ਗਈਆਂ ਸਨ।
ਦੋ ਸਾਨੂੰ ਖੋਲ ਮਿਲੇ ਮੌਕੇ ਤੇ ਜੀ।
ਅੰਮ੍ਰਿਤਸਰ ਦੇ ਇਤਿਹਾਸਿਕ ਨਗਰ ਛੇਹਰਟਾ ਸਾਹਿਬ ਗੁਰਦੁਆਰੇ ਦੇ ਬਾਹਰ ਇੱਕ ਮੰਦਭਾਗੀ ਘਟਨਾ ਵਾਪਰੀ।
ਠੀਕ ਹੈ। ਤੇ ਹੁਣ ਸਰ ਕੀ ਹਾਲਤ ਕੀ ਹੈਗੀ ਉਸ ਬੰਦੇ ਦੀ?
ਅੱਜ ਦਿਨ ਦਿਹਾੜੇ
ਸੀਰੀਅਸ ਹੈ ਜੀ, ਕਾਫੀ ਸੀਰੀਅਸ।
ਸੀਰੀਅਸ ਜੀ। ਕਿੱਥੇ ਕਿੱਥੇ ਦਾਖਲ ਕਰਾਇਆ ਸੀ?
ਮੋਟਰਸਾਈਕਲ ਤੇ ਸਵਾਰ ਨੌਜਵਾਨਾਂ ਵੱਲੋਂ ਜੰਡਿਆਲਾ ਗੁਰੂ ਦੇ ਵਾਰਡ ਨੰਬਰ।
ਸਿਵਲ ਹਸਪਤਾਲ।
ਕਰਮਜੀਤ ਸਿੰਘ।
ਤੇ ਇੱਥੇ ਲਾਗੇ ਸ਼ੋਪ ਤੁਹਾਡੀ?
ਆਹ ਨਾਲ ਦੀ ਸ਼ੋਪ ਮੇਰੀ ਆਪਣੀ।
ਤੇ ਭਾਜੀ, ਕਿੱਥੇ ਅ, ਗੋਲੀ ਕਿੱਥੇ ਚੱਲੀ ਹੈ ਜੀ?
ਗੋਲੀ ਆ ਨਾਲ ਮੇਰੇ ਬਗਲੇ 'ਚ।
ਤੇ ਤੁਹਾਨੂੰ ਕ- ਕਦੋਂ ਪਤਾ ਲੱਗਾ, ਕਿਸ ਤਰ੍ਹਾਂ ਜੀ?
ਮੈਂ ਇਹਦੇ ਅੰਦਰ ਬੈਠਾ ਪਿਆ ਸੀ ਤੇ ਜਦੋਂ ਖੜਾਕ ਦੀ ਆਵਾਜ਼ ਆਈ ਆ ਤੇ ਆਪਾਂ ਨੂੰ ਐਂ ਲੱਗਾ ਜਾਂ ਤੇ ਕੋਈ ਮੋਟਰਸਾਈਕਲ ਦੇ ਪਟਾਕੇ ਪੈਂਦੇ ਪਏ ਆ ਤੇ ਜਾਂ ਇਹਨਾਂ ਦਾ ਸਿਲੰਡਰ ਫਟਿਆ।
ਅੱਛਾ। ਅੱਛਾ।
ਤੇ ਜਦੋਂ ਬਾਹਰ ਆਣ ਕੇ ਵੇਖਿਆ ਤੇ ਉੱਥੇ ਇੱਕ ਅ, ਗੋਲਿਆ ਖੂਨ ਦੇ ਨਾਲ ਲੱਥਪੱਥ ਪਿਆ ਸੀ ਬੰਦਾ।
ਅੱਛਾ, ਤਕਰੀਬਨ ਕਿੰਨੀਆਂ ਕੁ ਗੋਲੀਆਂ ਚੱਲੀਆਂ ਜੀ?
ਘੱਟ ਤੋਂ ਘੱਟ ਜਾਂ ਤਿੰਨ ਜਾਂ ਚਾਰ ਚੱਲੀਆਂ।
ਠੀਕ ਹੈ। ਤੇ ਅ, ਕਾਹਦੇ ਤੇ ਆਏ ਸੀ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਜੀ?
ਉਹ ਮੋਟਰਸਾਈਕਲ ਤੇ ਆਏ ਸੀ। ਉਹ ਤੇ- ਉਹ ਅੱਗੋਂ ਦੱਸਦੇ ਸੀ ਕਿ ਉਹ ਮੋਟਰਸਾਈਕਲ ਆਏ ਸੀ, ਮੋਟਰਸਾਈਕਲ ਆ ਉਹ ਸਾਹਮਣੇ ਖਿਲਾ ਰਿਹਾ ਸੀ, ਇੱਕ ਬੰਦਾ ਆਇਆ ਮਗਰ, ਮੂੰਹ ਢੱਕਿਆ ਸੀ ਉਹਨੇ, ਉਹ- ਉਹਨੇ ਗੋਲੀਆਂ ਚਲਾ ਕੇ ਉਹ ਭੱਜ ਗਿਆ ਅੱਗੇ।
ਠੀਕ ਹੈ। ਅੱਛਾ। ਅੱਛਾ।
ਹਾਂਜੀ, ਬਸ ਇਹ
ਤੇ ਤ- ਤਕਰੀਬਨ ਕਿੰਨੀਆਂ ਗੋਲੀਆਂ ਚੱਲੀਆਂ?
ਤਿੰਨ ਜਾਂ ਚਾਰ।
ਤੇ ਬੰਦੇ ਦੀ ਹਾਲਤ ਕੀ ਕਿਸ ਤਰ੍ਹਾਂ ਦੀ ਸੀਗੀ ਉਹ?
ਹਾਲਤ ਉਹਦੀ ਉਸ ਟਾਈਮ ਨਹੀਂ ਬਹੁਤ ਮਾੜੀ ਸੀ, ਉਹ ਕੋਈ ਹਿਲਜੁਲ ਨਹੀਂ ਹੈਗੀ।
ਜਦੋਂ ਉਹਨਾਂ ਨੂੰ ਵਾਰਦਾਤ ਹੁੰਦੀ ਨਾ, ਮਾੜੀ ਜਿਹੀ ਕੋਈ ਹਿਰਕਤ ਹੁੰਦੀ ਆ, ਉਹਨਾਂ ਪੁਲਿਸ ਭੱਜੀ ਆਉਂਦੀ। ਸਾਡੇ ਤਾਂ ਚਾਰ ਕੇ ਪੰਜ ਹੱਲੇ ਹੋ ਗਿਆ, ਪੁਲਿਸ ਡੇਢ ਘੰਟਾ ਬਾਅਦ ਆਉਣਾ। ਹਾਲੇ ਹਥਿਆਰ ਵੀ ਦਿੱਤੇ ਆ, ਰੌਂਦ ਵੀ ਦਿੱਤੇ ਫੜ ਕੇ ਛੇ- ਚਾਰ ਵਾਰ।
ਤੁਹਾਡੇ ਕੀ ਲੱਗਦੇ ਸੀ?
ਪੋਤਰਾ ਆਪਣਾ।
ਇਹ ਦਾਦਾ ਜੀ
ਪੋਤਰਾ
ਕੀ ਨਾਂ ਹੈ ਉਹਨਾਂ ਦਾ?
ਆਈ ਉਹਨਾਂ ਦੇ।
ਇੰਦਰ ਸਿੰਘ।
ਇਹ ਹਰਜਿੰਦਰ ਸਿੰਘ ਬਾਹਮਣ।
ਹਰ- ਉਹਦੇ ਨਾਲ ਰਜਿੰਦਰ ਸਿੰਘ ਬਾਹਮਣ।
ਕੀ ਗੱਲ ਕੀ ਹੋਈ ਅੱਜ, ਦੱਸੋ।
ਅੱਜ ਹੁਣ ਪਤਾ ਨਹੀਂ, ਮਾਲਕ ਹੀ ਜਾਣਦਾ ਹੈ ਕੀ, ਕੁਝ ਨਹੀਂ ਜਾਣਦੇ ਕੀ ਹੋਇਆ ਕੀ ਨਹੀਂ।
ਅੱਗੇ ਵੀ ਅੱਗੇ ਵੀ ਹਮਲੇ ਹੋ ਚੁੱਕੇ ਮੇਰੇ ਖਿਆਲ ਇਹਨਾਂ ਦੇ ਕੋਈ।
ਅੱਛਾ, ਪੰਜ ਹਮਲੇ ਜੀ, ਪੰਜ।
ਪੰਜ ਹਮਲੇ ਹੋ ਚੁੱਕੇ ਆ ਜੀ।
ਤੁਸੀਂ ਰਿਪੋਰਟ ਦਿੱਤੀ ਕੋਈ ਪੁਲਿਸ ਨੂੰ, ਦੱਸਿਆ ਉਦੋਂ ਦਾ ਵੀ?
ਇੱਥੇ ਮਹਾਰਾਜ ਪੁਲਿਸ ਪਹੁੰਚਦੀ ਨਹੀਂ ਤਾਂ ਦੱਸੂ ਕਿਹਨੂੰ ਕੋਈ।
ਇੱਕ ਹੀ ਬੜੀ ਐਸ ਐਸ ਬੀ ਤੱਕ ਨਾ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਬਾਕੀ ਕੋਈ ਕਾਰਵਾਈ ਢਿੱਲੀ ਰਹੀ ਹੈ।
ਬੁੜੀਆਂ ਫੜੀਆਂ, ਘੰਟੇ ਬਾਅਦ ਘਰ ਆ ਗਈਆਂ ਵਾ।
ਤੇ ਪਿਛਲੇ ਦਿਨ ਗੋਲੀ ਵੀ ਚੱਲੀ ਘਰ ਦੇ ਬਾਹਰ ਕਹਿੰਦੇ ਤੁਹਾਡੇ, ਤੇ ਉਦੋਂ ਕੀ ਗੱਲ ਹੋਈ?
ਹਾਂਜੀ ਹਾਂਜੀ।
ਪਤਾ ਨਹੀਂ, ਉਹ ਸੁੱਤਿਆਂ ਦੇ ਚੱਲ ਆਉਂਦੇ, ਸੁੱਤਿਆਂ ਦੇ ਹੀ ਆਉਂਦੇ ਸੀ ਜਦੋਂ ਆਉਂਦੇ।
ਕੀ ਮੰਗ ਕਰਦੇ ਜੀ?
ਗੋਲੀ ਚਲ ਗੋਲੀ ਚਲਾ ਕੇ ਤੇ ਗਾਂਹ ਗਾਂਹ ਜਾਂਦੇ ਸੀ।
ਪੁਲਿਸ ਤੋਂ ਕੀ ਮੰਗ ਕਰਦੇ ਜੀ? ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜਿਹੜੀ ਘਟਨਾ ਹੋਈ ਹੈ?
ਅ- ਅਸੀਂ
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਅਸੀਂ ਤਾਂ ਮੰਗਿਆ ਵੀ ਇਹਨਾਂ ਨੇ ਪੈਰਵਾਈ ਕਰੋ ਬੰਦਿਆਂ ਨਾਲ, ਪੁਲਿਸ ਨੇ ਫੜੋ ਇਹਨਾਂ ਨੇ, ਜੇ ਨਹੀਂ ਬੰਦੇ ਕਾਬੂ ਨੇ ਜਨਾਨੀਆਂ ਫੜੋ, ਆਪੇ ਆਉਣਗੇ। ਉਹ ਪੁਲਿਸ ਪੈਰਵਾਈ ਨਹੀਂ ਕਰਦੀ, ਜਨਾਨੀਆਂ ਫੜੀਆਂ ਨਾ, ਡੇਢ ਘੰਟੇ ਬਾਅਦ ਘਰ ਆ ਗਈਆਂ।
ਮੇਰਾ ਨਾਮ ਰਣਜੀਤ ਸਿੰਘ ਹੈ ਭਾਈ।
ਕੀ ਗੱਲ ਕੀ ਘਟਨਾ ਕੀ ਵਾਪਰੀ ਆ ਜੀ?
ਘਟਨਾ ਭਾਈ ਪਹਿਲਾਂ ਵੀ ਏਦਾਂ ਹੋ ਚੁੱਕੀ ਹੈਗੀ।
ਕੀ ਗੱਲ ਕੀ ਹੋਈ ਅੱਜ?
ਗੱਲ ਮਤਲਬ ਇੱਥੇ ਨਗਰ ਕੌਂਸਲ ਜੰਡਿਆਲਾ ਸ਼੍ਰੋਮਣੀ ਅਕਾਲੀ ਦਲ ਦਾ ਐਮਸੀ ਸਾਹਿਬ ਹੀ ਛੇ ਵਾਰਡ ਦੇ ਬਹੁਤ ਵਧੀਆ ਬੰਦੇ ਹੈਗੇ। ਪਹਿਲਾਂ ਸ਼ਮਸ਼ੇਰ ਸਿੰਘ ਦਾ ਮੁੰਡਾ ਪੂਰਾ ਹੋ ਗਿਆ, ਇਸੇ ਤਰ੍ਹਾਂ ਗੋਲੀਆਂ ਚੱਲੀਆਂ, ਫੇਰ ਇੱਥੇ ਚੱਲੀਆਂ। ਆਹ ਚੱਕਰ ਹੈਗੀ ਹੈ। ਬਾਕੀ ਦਾ ਆਪਾਂ ਨੂੰ
ਕੀ ਨਾਮ ਜਿਹਨਾਂ ਦੀ ਗੋਲੀ ਲੱਗੀ, ਕੀ ਨਾਮ ਆ ਜੀ ਉਹਨਾਂ ਦਾ?
ਹਾਂਜੀ, ਉਹਦਾ ਨਾਂ ਹੈਗਾ ਬਾਹਮਣ ਕਹਿੰਦੇ, ਨਗਰ ਕੌਂਸਲ ਬਾਹਮਣ,
ਕੀ ਨਾਮ ਸੀ? ਗੋਲੀ।
ਹਰਜਿੰਦਰ ਸਿੰਘ ਬਾਹਮਣ।
ਹਰਜਿੰਦਰ ਸਿੰਘ ਬਾਹਮਣ, ਛੇ ਵਾਰਡ।
ਕੀ ਕਾਰਨ ਹੋਇਆ ਗੋਲੀ ਵੱਜਣ ਦਾ? ਕੀ ਕਾਰਨ ਹੋਇਆ? ਕੋਈ ਪੁਰਾਣੀ ਰੰਜਿਸ਼ ਆ?
ਕਾਰਨ ਭਾਈ ਇਹਦੇ ਬਾਰੇ ਮਹਾਰਾਜ ਆਪਾਂ ਨੂੰ ਨਹੀਂ ਪਤਾ। ਇੱਕ ਮਿੰਟ, ਇਹਦੇ ਬਾਰੇ ਆਪਾਂ ਨੂੰ ਨਹੀਂ ਪਤਾ। ਆਪਾਂ ਕੰਮ ਤੋਂ ਜ਼ਰੂਰ ਆਏ ਆ, ਸਿਰਫ ਮੈਨੂੰ ਪਤਾ ਕਿ ਅਸੀਂ ਵੀ ਡਿਊਟੀ ਕਰਦੇ, ਛੇ ਵਾਰੀ ਇੱਥੇ ਹੋ ਚੁੱਕਾ ਵਾ। ਪ੍ਰਸ਼ਾਸਨ ਨੂੰ ਇਹ ਚਾਹੀਦਾ ਵਾ, ਅਸੀਂ ਇਹੋ ਮੰਗ ਮੰਗਦੇ ਆ ਵੀ ਪ੍ਰਸ਼ਾਸਨ ਸਖਤਾਈ ਕਰੇ।
ਪੁਲਿਸ ਵਾਲੇ ਕੋਈ ਮੁਲਾਜ਼ਮ ਇੱਥੇ ਆਏ ਹਾਲੇ ਤੱਕ?
ਇੱਥੇ ਮਹਾਰਾਜ ਕੋਈ ਮੁਲਾਜ਼ਮ ਇੱਥੇ ਚੱਕਰ ਨਹੀਂ ਮਾਰਦਾ, ਉੱਥੋਂ ਮੁੜ ਕੇ ਚਲ ਜਾਂਦੇ, ਉੱਥੇ ਕੋਈ ਨਹੀਂ ਹੁੰਦਾ ਪਿਆ। ਇਹ ਵਾਰਡ ਦੇ ਵਿੱਚ ਅਸੀਂ ਪ੍ਰਸ਼ਾਸਨ ਕਰਦੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇੱਥੇ ਕੋਈ ਸਾਰਾ ਸਖਤੀ ਕੀਤੀ ਜਾਵੇ।
ਵਾਰਦਾਤ ਹੁੰਦੀ ਆ ਉਦੋਂ ਅਕਸਰ।